ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Facebook ਤੇ ਬਈ Rana TV, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ, ਉੱਥੇ ਸਾਨੂੰ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਏ ਆ ਪਿੰਡ ਸਿੰਘ ਪੁਰਾ ਮੂੰਨਣ, ਜ਼ਿਲ੍ਹਾ ਇਹਨੂੰ ਮੋਗਾ ਲੱਗ ਜਾਂਦਾ, ਤਹਿਸੀਲ ਇਹਨੂੰ ਧਰਮਕੋਟ ਲੱਗ ਜਾਂਦੀ ਹੈ। ਮੋਗੇ ਤੋਂ ਜਦੋਂ ਆਪਾਂ ਕੋਟ ਈਸੇ ਖਾਂ ਨੂੰ ਆਉਣੇ ਆ, ਕੋਟ ਈਸੇ ਖਾਂ ਤੋਂ ਬਈ ਫਿਰੋਜ਼ਪੁਰ ਜੀਰਾ ਰੋਡ ਤੇ ਲਿੰਕ ਰੋਡ ਨਿਕਲਦਾ, ਉਹ ਰੋਡ ਤੇ ਪਿੰਡ ਸਥਿਤ ਹੈ। ਤੇ ਬਈ ਅੱਜ ਬਾਈ ਘਰ ਹੈ ਨਹੀਂ ਸੀ ਆਪ, ਇਸ ਕਰਕੇ ਗਾਂ ਦੀ ਡਿਟੇਲ ਆਪਾਂ ਆਪ ਹੀ ਦੇਵਾਂਗੇ। ਤੇ ਬਈ ਇਹ ਦੂਜੇ ਸੂਏ ਗਾਂ ਨੇ, ਬਾਈ ਦੱਸਦਾ ਸੀ ਦੂਜੇ ਸੂਏ ਗਾਂ ਨੇ 17-18 ਲੀਟਰ ਦੁੱਧ ਦਾ ਰਿਕਾਰਡ ਸੀ। ਤੀਜੇ ਸੂਏ ਗਾਂ ਨੇ ਸੂਣਾ, 10 ਦਿਨਾਂ ਦੀ ਹਜੇ ਕੱਚੀ ਹੈ। 55,000 ਰੁਪਈਆ ਬਾਈ ਨੇ ਡਿਮਾਂਡ ਕੀਤੀ ਹੈ। ਮੌਕੇ ਤੇ ਬਾਈ ਕਹਿੰਦਾ ਜੀ ਆਏ ਗਏ ਦਾ ਮਾਣ ਤਾਨ ਕਰ ਦਾਂਗੇ। ਤੇ ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ ਤੇ ਬਾਈ ਨਾਲ ਤੁਸੀਂ ਕਰੋ ਗੱਲਬਾਤ, ਲਾਓ ਸੌਦਾ। ਤੇ ਮਿਲਦੇ ਹਾਂ ਬਈ ਨਵੀਂ ਵੀਡੀਓ ਨਾਲ। ਧੰਨਵਾਦ, ਰੱਬ।